ਸਿੱਖ ਧਰਮ ਦੇ ਲਈ ਅੱਜ ਪ੍ਰਸ਼ਾਸਕੀ ਵਿੱਦਿਆ ਲਈ ਜਿਹੜੇ ਲੋਕ ਨੇ, ਜਿਹੜੇ ਉਦਮੀ ਲੋਕ ਨੇ, ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਕਿਸ ਤਰੀਕੇ ਦੇ ਪੂਰੇ ਪ੍ਰਬੰਧ ਰਹਿਣਗੇ, ਕਿਵੇਂ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ ਨਿਵੇਸ਼ਕਾਂ ਨੂੰ ਸੂਬੇ 'ਚ ਵਾਪਸ ਲਿਆਂਦਾ ਹੈ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਹੁਣ ਤੱਕ ਲਗਭਗ 74,447 ਕਰੋੜ ਰੁਪਏ ਦਾ ਪ੍ਰਸਤਾਵਿਤ ਨਿਵੇਸ਼ ਆਇਆ ਹੈ। ਇਸ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹ ਗਏ ਨੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ LLP ਦਾ CEO ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ GM DIC ਦੇ ਕੋਲੋਂ ਹੋਈ ਔਰ ਅਸੀਂ ਆਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਜਿਹੜੇ ਵਿਦਿਆਰਥੀ ਨੇ ਉਹ ਇਸ ਸਿੱਖਿਆ ਲੈ ਸਕਦੇ ਨੇ। ਖਾਸ ਤੌਰ ਦੇ ਉੱਪਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਚੰਡੀਗੜ੍ਹ ਪਹੁੰਚੇ ਔਰ ਉਦਘਾਟਨ ਰਸਮੀ ਤੌਰ ਤੇ ਕੀਤਾ ਜਾ ਰਿਹਾ। ਧਾਮੀ ਸਾਹਿਬ, ਕਿਹੜੇ ਸਟੂਡੈਂਟਸ ਨੂੰ ਕੋਈ ਸ਼ਰਤਾਂ ਰੱਖੀਆਂ ਗਈਆਂ ਇਹਦੇ ਵਿੱਚ, ਕਿੰਨੇ ਸਟੂਡੈਂਟ ਜਿਹੜੇ ਨੇ ਉਹ ਇਸ ਵਿੱਦਿਆ ਸਥਾਨ 'ਤੇ ਪਹੁੰਚਣ?
ਸਾਬਤ ਸੂਰਤ ਬੱਚੇ ਹੋਣਗੇ ਜਾਂ ਅੰਮ੍ਰਿਤਧਾਰੀ ਹੋਣਗੇ ਤੇ 50 ਬੱਚੇ ਜਿਹੜੇ ਸਾਡੇ ਲਾਸਟ ਈਅਰ ਸੀਗੇ, ਉਹਨਾਂ ਦੀ ਸ਼ੁਰੂਆਤ ਕੀਤੀ ਤੇ ਹੁਣ ਐਤਕੀ ਫੇਰ ਗਾਹਾਂ ਸ਼ੁਰੂਆਤ ਕੀਤੀ ਹੈ।
ਅੰਮ੍ਰਿਤਸਰ ਦੇ ਵਿੱਚ ਹਸਪਤਾਲ ਵੀ ਚਲਾ ਰਹੇ ਹੋ, ਹੋਰ ਖਡੂਰ ਸਾਹਿਬ ਦੇ ਵਿੱਚ ਵੀ ਅਕੈਡਮੀ ਚੱਲ ਰਹੀ ਹੈ, ਚੰਡੀਗੜ੍ਹ ਦੇ ਵਿੱਚ ਕਲਗੀਧਰ ਨਿਵਾਸ ਦੇ ਵਿੱਚ ਅਕੈਡਮੀ ਚੱਲ ਰਹੀ ਹੈ, ਹੁਣ ਇੱਥੇ ਉਦਘਾਟਨ ਅੱਜ ਕਰਨ ਪਹੁੰਚੇ ਹੋ, ਮੁੱਖ ਮਕਸਦ ਕੀ ਹੈ? ਲੋਕ ਜਿਹੜੇ ਵਿਦੇਸ਼ ਬੱਚੇ ਜਾ ਰਹੇ ਉਹਨਾਂ ਨੂੰ ਰੋਕਣਾ ਜਾਂ ਕੋਈ ਹੋਰ?
ਇਹ ਇੱਥੇ ਅਸੀਂ ਬੱਚੇ ਤੇ ਬੱਚੀਆਂ ਲਈ ਹੋਸਟਲ ਦੀ ਉਸਾਰੀ ਕਰ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਵਾਤਾਵਰਨ ਜਿਹੜਾ ਹੈ ਉਹ ਚੰਗਾ ਮਿਲ ਸਕੇ। ਉੱਥੇ ਕਲਾਸਾਂ ਲੱਗਣਗੀਆਂ। ਇੱਥੇ ਅਸੀਂ ਦੋ ਬਲਾਕ ਬਣਾਵਾਂਗੇ, ਇੱਕ ਬੱਚਿਆਂ ਲਈ, ਇੱਕ ਬੱਚੀਆਂ ਲਈ। ਇੱਕ ਗੱਭੇ ਸਾਡਾ ਐਡਮਿਨਿਸਟ੍ਰੇਟਿਵ ਬਲਾਕ ਗੱਭੇ ਹੋਊਗਾ ਤੇ ਉਹਦੀ ਅੱਜ ਅਸੀਂ ਸ਼ੁਰੂਆਤ ਕੀਤੀ ਗਈ ਆ, ਜਿਹਦੇ ਵਿੱਚ ਸਾਬਤ ਸੂਰਤ ਬੱਚੇ ਜਾਂ ਅੰਮ੍ਰਿਤਧਾਰੀ ਬੱਚੇ ਆ, ਉਹ ਹੀ ਭਾਗ ਲੈ ਸਕਦੇ ਆ।
ਸੋ ਉੱਥੇ ਕਿੰਨੇ ਸਟੂਡੈਂਟਸ ਨੇ ਜਿਹੜੇ ਔਰ ਕਿੰਨੇ ਪਿਛਲੇ ਪੇਪਰ ਦੇ ਵਿੱਚ ਕਲੀਅਰ ਕੀਤੇ ਗਏ?
ਸਾਡੇ ਕੋਲ ਲਾਸਟ ਈਅਰ 50 ਬੱਚੇ ਆਏ ਸੀ, ਵਿੱਚੋਂ ਕੁਛ ਹੋਰ ਕੋਰਸਿਸ ਦੇ ਵਿੱਚ ਜਿਹੜੇ ਉਹ ਸਿਲੈਕਸ਼ਨ ਉਹਨਾਂ ਦੀ ਹੋ ਗਈ। ਇੱਕ ਬੱਚਾ ਸਾਡਾ ਪ੍ਰੀਲਿਮਿਨਰੀ ਦੇ ਵਿੱਚ ਵੀ ਉਹ ਐਤਕੀ ਕਲੀਅਰ ਹੋਇਆ ਸਾਡਾ।
ਤਾਂ ਬਾਬਾ ਜੀ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ, ਪ੍ਰਸ਼ਾਸਕੀ ਸੇਵਾਵਾਂ ਦਾ ਜਿਹੜਾ ਸਿਹਰਾ ਤੁਹਾਡੇ ਸਿਰ ਬੰਨ੍ਹਿਆ ਜਾ ਰਿਹਾ?
ਇਹ ਮੈਂ ਤੇ ਸੰਗਤਾਂ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੀ ਇਹ ਨਵੀਂ ਇਮਾਰਤ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ, ਇਹਦੇ ਵਿੱਚ ਸੰਗਤਾਂ ਨੇ ਆਪਣੀ ਸੇਵਾ ਵਾਸਤੇ ਸਰੀਆ, ਸੀਮਟ, ਇੱਟਾਂ, ਬਜਰੀ ਦੀ ਸੇਵਾ ਦੇਣ ਦੀ ਕਿਰਪਾਲਤਾ ਕਰਨੀ ਹੈ, ਜਿਹਦੇ ਨਾਲ ਇਹ ਜਿਹੜੀ ਗੁਰੂ ਘਰ ਵਿੱਚ ਇਹ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਉਹਦੇ ਵਿੱਚ ਤੁਹਾਡਾ ਯੋਗਦਾਨ ਪੈ ਸਕੇ। ਤੇ ਸਿਰਫ ਦਾ ਮਤਲਬ ਹੁੰਦਾ ਹੈ ਵੀ ਸਰੀਆ, ਸੀਮਟ, ਇੱਟਾਂ, ਬਜਰੀ, ਰੇਤਾ, ਇਹ ਸੇਵਾ ਦੇਣੀ ਹੈ। ਬਾਕੀ ਹੋਰ ਜਿਹੜੀ ਸੇਵਾ ਉਹਦੇ ਤੋਂ ਬਿਨਾਂ ਇਹ ਹੀ ਸੇਵਾ ਦਿਓ। ਮੇਰੀ ਤੇ ਇਹੋ ਹੀ ਬੇਨਤੀ ਹੈ ਵੀ ਸਰੀਆ, ਸੀਮਟ, ਇੱਟਾਂ, ਬਜਰੀ, ਰੇਤੇ ਦੀ ਸੇਵਾ ਦਿਓ, ਜਿਹੜਾ ਕਿ ਸਾਨੂੰ ਬਾਹਰੋਂ ਨਾ ਮੰਗਾਉਣਾ ਪਵੇ, ਨਾ ਬਾਹਰ ਜਾਣਾ ਪਵੇ, ਨਾ ਬਾਹਰ ਗੱਡੀ ਰੇਤੇ ਵਾਸਤੇ ਭੇਜਣੀ ਪਵੇ, ਨਾ ਬਜਰੀ ਵਾਸਤੇ ਭੇਜਣੀ।
ਵਿਦਿਆਰਥੀ ਬਾਹਰ ਜਾ ਰਹੇ ਹੈ, ਸੋ ਉਹਨਾਂ ਨੂੰ ਇੱਥੇ ਰੋਕਣ ਦੇ ਲਈ ਉਪਰਾਲੇ ਤੁਸੀਂ ਕਰ ਰਹੇ ਹੋ।
ਸਾਡਾ ਕੰਮ ਇਮਾਰਤ ਬਣਾਉਣ ਦਾ ਹੈ, ਬਾਕੀ ਕੰਮ ਇਹਨਾਂ ਦਾ ਹੀ ਹੈ, ਜਿਵੇਂ ਕਰਨਾ ਹੈ ਉਹ ਸਾਰਾ ਇਹਨਾਂ ਤੋਂ ਸੁਝਾਅ ਲਵੋ ਪ੍ਰਧਾਨ ਸਾਹਿਬ ਤੋਂ।
ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਰਸਮੀ ਤੌਰ ਤੇ ਉਦਘਾਟਨ ਜਿਹੜਾ ਅੱਜ ਕੀਤਾ ਜਾ ਰਿਹਾ ਸੀਗਾ। ਹਰਜਿੰਦਰ ਸਿੰਘ ਧਾਮੀ ਜਿਹੜੇ ਉਚੇਚੇ ਤੌਰ ਦੇ ਉੱਪਰ ਪਹੁੰਚ ਕੇ ਉਹਨਾਂ ਨੇ ਰਸਮੀ ਉਦਘਾਟਨ ਕੀਤਾ ਸੀ। ਲੇਕਿਨ ਦੂਸਰੀ ਤਰਫ ਚੰਡੀਗੜ੍ਹ 'ਚ ਪਹਿਲਾਂ ਤੋਂ ਹੀ ਲਗਭਗ 50-51 ਵਿਦਿਆਰਥੀ ਜਿਹੜੇ ਪ੍ਰਸ਼ਾਸਕੀ ਸੇਵਾਵਾਂ ਦੀ ਤਿਆਰੀ ਕਰ ਰਹੇ ਨੇ, ਉਸ ਦੇ ਵਿੱਚੋਂ ਇੱਕ ਜਿਹੜਾ ਮੁੱਢਲੀ ਸੇਵਾ ਦੇ ਵਿੱਚੋਂ ਕਲੀਅਰ ਵੀ ਹੋਇਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀਆਂ ਹੋਰ ਇਮਾਰਤਾਂ, ਅਕੈਡਮੀਜ਼ ਬਣਦੀਆਂ ਨੇ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।